Good morning student, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪ ਦੇ ਆਪਣੇ YouTube channel study master ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ BA 2nd semester ਲਾਜ਼ਮੀ ਪੰਜਾਬੀ ਦਾ Unit 1 ਦਾ ਸੈਕਿੰਡ ਚੈਪਟਰ ਪ੍ਰਗੀਤ ਕਰਾਂਗੇ। ਇਸ ਵੀਡੀਓ ਵਿੱਚ ਅਸੀਂ ਪ੍ਰਗੀਤ ਦੇ ਤੰਤ ਕਰਾਂਗੇ। ਚਲੋ ਸਟਾਰਟ ਕਰਦੇ ਹਾਂ। ਪ੍ਰਗੀਤ ਦੇ ਹੇਠ ਲਿਖੇ ਤੰਤ ਹਨ: ਵਿਅਕਤੀਗਤ ਅਤੇ ਇਕਹਿਰਾ ਭਾਵ, ਭਾਸ਼ਾ ਸ਼ੈਲੀ, ਸੰਗੀਤਾਤਮਕਤਾ, ਅਲੰਕਾਰ, ਬਿੰਬਾਵਲੀ, ਮਾਨਵੀਕਰਨ, ਚਿੰਨ੍ਹ ਅਤੇ ਸੁਝਾਅ। ਹੁਣ ਪਹਿਲਾ ਪੁਆਇੰਟ ਕਰਦੇ ਹਾਂ ਡਿਟੇਲ ਵਿੱਚ। ਪ੍ਰਗੀਤ ਅਤੇ ਇਕਹਿਰਾ ਭਾਵ। ਪ੍ਰਗੀਤ ਵਿੱਚ ਇੱਕ ਇਕਹਿਰਾ ਵਿਅਕਤੀਗਤ ਭਾਵ ਵੀ ਪੇਸ਼ ਕੀਤਾ ਹੁੰਦਾ ਹੈ। ਤੀਬਰਤਾ ਤੇ ਸਹਿਜਤਾ ਇਸ ਦੇ ਮੁੱਖ ਗੁਣ ਹੁੰਦੇ ਹਨ। ਤੀਬਰਤਾ ਤੇ ਸਹਿਜਤਾ ਕੀ ਹੁੰਦੇ ਹਨ? ਮੁੱਖ ਗੁਣ ਹੁੰਦੇ ਹਨ। ਆਮ ਕਰਕੇ ਇਸ ਨੂੰ ਇਸ ਦੀ ਪਹਿਲੀ ਸਤਰ ਵਿੱਚ ਹੀ ਬਿਆਨ ਕਰ ਦਿੱਤਾ ਜਾਂਦਾ ਹੈ। ਫਿਰ ਕਵੀ ਕਿਸੇ ਸਿੱਟੇ ਉੱਤੇ ਪਹੁੰਚਣ ਤੋਂ ਪਹਿਲਾਂ ਆਪਣੇ ਅਨੁਭਵ ਵਿੱਚੋਂ ਉਪਜੇ ਵਿਚਾਰ ਨੂੰ ਪੇਸ਼ ਕਰਦਾ ਹੈ ਤੇ ਸਾਨੂੰ ਆਪਣੇ ਭਾਵ ਸੰਬੰਧੀ ਬਹੁਤ ਸਾਰੇ ਪਹਿਲੂਆਂ ਤੋਂ ਪੜਤੋਲ ਕਰਨ ਅਤੇ ਵੱਖਰੇ ਤੇ ਬਾਰੀਕਬੀਨੀ ਭਰੇ ਤਰੀਕੇ ਨਾਲ ਸਮਝਣ ਲਈ ਉਕਸਾਹਟ ਪੈਦਾ ਕਰਦਾ ਹੈ। ਕਵੀ ਕੀ ਕਰਦਾ ਹੈ? ਪਹਿਲਾਂ ਕਵਿਤਾ ਨੂੰ ਬੋਲਦਾ ਹੈ ਤੇ ਫਿਰ ਉਹਦੇ ਬਾਰੇ ਸਮਝਾਉਂਦਾ ਹੈ। ਅਜਿਹਾ ਗੀਤ ਪਾਠਕ ਤੇ ਸਰੋਤਿਆਂ ਦੇ ਦਿਲਾਂ ਤੇ ਰੂਹ ਨੂੰ ਛੋਹੰਦਾ ਹੋਇਆ ਉਸ ਨੂੰ ਇੱਕ ਵੱਖਰੇ ਵਾਤਾਵਰਨ ਦੇ ਵਿੱਚ ਪਹੁੰਚਾ ਦਿੰਦਾ ਹੈ, ਜੋ ਉਸ ਨੂੰ ਹਸਾ ਜਾਂ ਰੁਆ ਵੀ ਸਕਦਾ ਹੈ ਤੇ ਨੱਚਣ ਲਈ ਪ੍ਰੇਰਿਤ ਵੀ ਕਰ ਸਕਦਾ ਹੈ। ਪ੍ਰਗੀਤ ਇੱਕ ਹੁਨਰਮੰਦ ਕਵੀ ਦੇ ਹੱਥ ਵਿੱਚ ਇੱਕ ਸ਼ਕਤੀਸ਼ਾਲੀ ਸੰਦ ਹੁੰਦਾ ਹੈ। ਪ੍ਰਗੀਤ ਕੀ ਹੁੰਦਾ ਹੈ? ਇੱਕ ਸ਼ਕਤੀਸ਼ਾਲੀ ਸੰਦ ਹੁੰਦਾ ਹੈ ਕਵੀ ਦੇ ਹੱਥ ਵਿੱਚ। ਹੁਣ ਅੱਗੇ ਪੜ੍ਹਦੇ ਹਾਂ। ਜਿਸ ਨੂੰ ਸਰੋਤਿਆਂ ਵਿੱਚ ਕਈ ਪ੍ਰਕਾਰ ਦੇ ਭਾਵਾਂ ਨੂੰ ਉਤੇਜਿਤ ਅਤੇ ਪ੍ਰਚੰਡ ਕਰਨ ਲਈ ਵਰਤਿਆ ਜਾ ਸਕਦਾ ਹੈ। ਉਂਝ ਪ੍ਰਗੀਤ ਵਿੱਚ ਜ਼ਰੂਰੀ ਨਹੀਂ ਕਿ ਭਾਵ ਕਵੀ ਦੇ ਹਨ ਜਾਂ ਕਿਸੇ ਹੋਰ ਦੇ, ਜਿਵੇਂ ਭਾਈ ਵੀਰ ਸਿੰਘ ਦੇ ਪ੍ਰਗੀਤ ਬਿਨਫਸ਼ਾ ਦਾ ਫੁੱਲ ਵਿੱਚ ਫੁੱਲ ਆਪ ਦਰਸ਼ਕਾਂ ਨੂੰ ਸੰਬੋਧਿਤ ਹੋ ਕੇ ਆਪਣੇ ਭਾਵਾਂ ਦਾ ਪ੍ਰਗਟਾਵਾ ਕਰਦਾ ਹੈ। ਹੁਣ ਨੈਕਸਟ ਪੁਆਇੰਟ ਪੜ੍ਹਦੇ ਹਾਂ, ਭਾਸ਼ਾ ਸ਼ੈਲੀ। ਪ੍ਰਗੀਤ ਦੀ ਭਾਸ਼ਾ ਸਰਲ, ਸਾਦੀ, ਮਿਠਾਸ ਭਰੀ, ਠੇਠ ਅਤੇ ਮੁਹਾਵਰੇਦਾਰ ਹੁੰਦੀ ਹੈ। ਪ੍ਰਗੀਤ ਦੀ ਭਾਸ਼ਾ ਕੀ ਹੁੰਦੀ ਹੈ? ਸਰਲ ਹੁੰਦੀ ਹੈ। ਸਰਲ ਇਸ ਕਰਕੇ ਹੁੰਦੀ ਹੈ ਕਿਉਂਕਿ ਉਹ ਪ੍ਰਗੀਤ ਹੈ ਜਿਹੜਾ ਸਾਰਿਆਂ ਨੂੰ ਛੇਤੀ ਸਮਝ ਆ ਜਾਵੇ, ਠੀਕ ਹੈ। ਇਸ ਵਿੱਚ ਕੋਈ ਵੀ ਬੋਝਲ ਸ਼ਬਦ ਨਹੀਂ ਹੁੰਦਾ, ਮਤਲਬ ਕੋਈ ਵੀ ਔਖਾ ਸ਼ਬਦ ਨਹੀਂ ਹੁੰਦਾ। ਇਹ ਆਮ ਬੋਲਚਾਲ ਦੇ ਨੇੜੇ ਦੀ ਵਿਅੰਜਨ ਸ਼ਬਦ ਸ਼ਕਤੀ ਨਾਲ ਭਰਪੂਰ ਹੁੰਦੀ ਹੈ। ਹੁਣ ਅੱਗੇ ਕਰਦੇ ਹਾਂ ਸੰਗੀਤਾਤਮਕਤਾ। ਸੰਗੀਤਾਤਮਕਤਾ ਪ੍ਰਗੀਤ ਦਾ ਇੱਕ ਬਹੁਤ ਮਹੱਤਵਪੂਰਨ ਗੁਣ ਹੈ। ਇਹ ਗੁਣ ਉਸ ਨੂੰ ਲੋਕਾਂ ਵਿੱਚ ਹੋਰਨਾਂ ਕਾਵਿ ਰੂਪਾਂ ਨਾਲੋਂ ਵਧੇਰੇ ਹਰਮਨ ਪਿਆਰਾ ਬਣਾਉਣ ਵਿੱਚ ਸਹਾਈ ਹੁੰਦਾ ਹੈ।
ਕੋਈ ਵੀ ਪ੍ਰਗੀਤ ਸੰਗੀਤਕ ਗੁਣ ਦੇ ਸਾਥ ਤੋਂ ਬਿਨਾਂ ਅਧੂਰਾ ਮੰਨਿਆ ਜਾਂਦਾ ਹੈ। ਅਸੀਂ ਜੇ ਇਨ ਸ਼ੋਰਟ ਕਹਾਂ ਤਾਂ ਸੰਗੀਤਾਤਮਕ ਪ੍ਰਗੀਤ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਕੋਈ ਵੀ ਪ੍ਰਗੀਤ ਸੰਗੀਤਕ ਗੁਣ ਦੇ ਸਾਥ ਤੋਂ ਬਿਨਾਂ ਅਧੂਰਾ ਮੰਨਿਆ ਜਾਂਦਾ ਹੈ। ਸੰਗੀਤਾਤਮਕਤਾ ਦਾ ਮਤਲਬ ਸੰਗੀਤ ਦੇ ਸਾਜ਼ਾਂ ਦੀ ਆਵਾਜ਼ ਨਹੀਂ, ਸਗੋਂ ਪ੍ਰਗੀਤ ਦੇ ਸ਼ਬਦਾਂ ਵਿੱਚ ਲੈਅ, ਰਵਾਨੀ, ਛੰਦਾਬੰਦੀ, ਭਿੰਨ ਭਿੰਨ ਪ੍ਰਕਾਰ ਦੇ ਅਨੁਪ੍ਰਾਸਾਂ, ਤੁਕਾਂਤਾਂ, ਬੋਲ ਚਰਿੱਤਰਾਂ ਦਾ ਸਮਾਵੇਸ਼ ਇਸ ਵਿੱਚ ਸੰਗੀਤਾਤਮਕਤਾ ਉਪਜਾਉਣ ਵਿੱਚ ਸਹਾਈ ਹੁੰਦਾ ਹੈ। ਸੰਗੀਤਾਤਮਕਤਾ ਦੇ ਗੁਣ ਨਾਲ ਪ੍ਰਗੀਤ ਨਵੀਆਂ ਉਚਾਈਆਂ ਨੂੰ ਛੂੰਹਦਾ ਹੈ। ਇਸ ਨਾਲ ਪ੍ਰਗੀਤ ਦੇ ਬੋਲਾਂ ਨੂੰ ਪ੍ਰਗਟਾਵੇ ਦਾ ਅਸਲ ਰੂਪ ਪ੍ਰਾਪਤ ਹੁੰਦਾ ਹੈ। ਇਸ ਨਾਲ ਪ੍ਰਗੀਤ ਦਾ ਸਮੁੱਚਾ ਅਰਥ, ਪ੍ਰਭਾਵ ਅਤੇ ਸੰਦੇਸ਼ ਸਮੁੱਚੇ ਤੌਰ 'ਤੇ ਪ੍ਰਭਾਵਿਤ ਹੁੰਦਾ ਹੈ। ਹੁਣ ਅੱਗੇ ਕਰਦੇ ਹਾਂ ਅਲੰਕਾਰ। ਕਵੀ ਆਪਣੇ ਭਾਵਾਂ ਨੂੰ ਪ੍ਰਗਟ ਕਰਦਿਆਂ ਸੁੱਤੇ ਸਿੱਧ ਅਜਿਹੀਆਂ ਸੁਝਾਤਮਕ ਸ਼ਕਤੀਆਂ ਦੀ ਵਰਤੋਂ ਕਰਦਾ ਹੈ, ਜਿਸ ਨਾਲ ਉਹ ਸੁੰਦਰ ਅਤੇ ਸੰਗੀਤਮਈ ਬਣ ਜਾਂਦੀ ਹੈ ਅਤੇ ਉਸ ਦੇ ਭਾਵਾਂ ਦੀ ਸਪੱਸ਼ਟਤਾ ਅਤੇ ਪ੍ਰਭਾਵ ਵੀ ਦੁੱਗਣੇ ਚੁਗਣੇ ਹੋ ਜਾਂਦੇ ਹਨ। ਉਹ ਕੀ ਕਰਦਾ? ਅਲੰਕਾਰਾਂ ਦੀ ਵਰਤੋਂ ਕਰਦਾ ਹੈ ਅਤੇ ਆਪਣੀ ਕਵਿਤਾ ਨੂੰ ਸੁੰਦਰ ਬਣਾਉਂਦਾ ਹੈ, ਠੀਕ ਹੈ। ਅਲੰਕਾਰਾਂ ਵਿੱਚ ਕਾਵਿ ਸਤਰਾਂ ਨੂੰ ਸੰਗੀਤਮਈ ਅਤੇ ਵਿਸ਼ਾਦਮਈ ਬਣਾਉਣ ਲਈ ਕਵੀ ਭਿੰਨ ਭਿੰਨ ਪ੍ਰਕਾਰ ਦੇ ਅਨੁਪ੍ਰਾਸਾਂ, ਵਿਪਸ਼ਾਂ ਅਤੇ ਯਮਕ ਅਲੰਕਾਰਾਂ ਦੀ ਵਰਤੋਂ ਕਰਦਾ ਹੈ ਅਤੇ ਸੂਖਮ ਅਰਥਾਂ ਦੀ ਸਪੱਸ਼ਟਤਾ ਲਈ ਉਪਮਾ, ਰੂਪਕ, ਉਲਾਸ ਅਤੇ ਵਿਰੁੱਧ ਅਲੰਕਾਰ ਦੀ ਵਰਤੋਂ ਕਰਦਾ ਹੈ। ਇਹ ਉਪਮਾ, ਰੂਪਕ, ਉਲਾਸ, ਵਿਰੁੱਧ, ਇਹ ਸਾਰੇ ਕੀ ਹਨ? ਅਲੰਕਾਰ ਹਨ, ਠੀਕ ਹੈ। ਜਿਵੇਂ ਆਪਾਂ ਘਰ ਦੀ ਸਜਾਵਟ ਲਈ ਕੁਝ ਫੁੱਲ ਵਗੈਰਾ ਲਗਾਉਂਦੇ ਹਾਂ, ਉਵੇਂ ਹੀ ਕਵੀ ਆਪਣੇ ਗੀਤ ਦੀ ਸਜਾਵਟ ਲਈ ਅਲੰਕਾਰਾਂ ਦੀ ਵਰਤੋਂ ਕਰਦਾ ਹੈ, ਠੀਕ ਹੈ। ਹੁਣ ਅੱਗੇ ਪੜ੍ਹਦੇ ਹਾਂ ਬਿੰਬਾਵਲੀ। ਬਿੰਬਾਵਲੀ ਦਾ ਪ੍ਰਗੀਤ ਵਿੱਚ ਬਹੁਤ ਹੀ ਮਹੱਤਵਪੂਰਨ ਸਥਾਨ ਹੈ। ਇਹ ਸਰੋਤੇ ਨੂੰ ਨਿੱਜੀ ਪੱਧਰ 'ਤੇ ਗੀਤ ਨਾਲ ਜੋੜਨ ਦਾ ਕੰਮ ਕਰਦਾ ਹੈ। ਇਹ ਇੱਕ ਭਾਵਨਾਤਮਕ ਪ੍ਰਤੀਕਿਰਿਆ ਉਪਜਾਉਣ ਵਿੱਚ ਮਦਦ ਕਰਦੀ ਹੈ ਅਤੇ ਅਕਸਰ ਗੀਤ ਦੇ ਬੋਲਾਂ ਪਿੱਛੇ ਲੁਕੇ ਅਰਥਾਂ ਨੂੰ ਸਮਝਣ ਵਿੱਚ ਸਹਾਈ ਕਰਦੀ ਹੈ। ਇਸ ਵਿੱਚ ਸ਼ਬਦਾਂ ਰਾਹੀਂ ਬਿੰਬ ਪੇਸ਼ ਕਰਕੇ ਪ੍ਰਗੀਤਕਾਰ ਸਰੋਤੇ ਨੂੰ ਕਿਸੇ ਹੋਰ ਥਾਂ 'ਤੇ ਲੈ ਜਾਣ ਦੇ ਸਮਰਥਕ ਹੁੰਦਾ ਹੈ। ਇਸੇ ਕਰਕੇ ਪ੍ਰਗੀਤ ਵਿੱਚ ਬਿੰਬਾਵਲੀ ਵਿਸ਼ੇਸ਼ ਥਾਂ ਰੱਖਦੀ ਹੈ। ਹੁਣ ਨੈਕਸਟ ਪੁਆਇੰਟ ਕਰਦੇ ਹਾਂ ਮਾਨਵੀਕਰਨ। ਕਵੀ ਆਪਣੇ ਭਾਵਾਂ ਨੂੰ ਸੰਜੀਵ ਰੂਪ ਦੇਣ ਲਈ ਕਈ ਵਾਰੀ ਮਾਨਵੀਕਰਨ ਦੀ ਜੁਗਤ ਦੀ ਵਰਤ ਲੈਂਦਾ ਹੈ।
ਇਸ ਵਿੱਚ ਉਹ ਰੁੱਖਾਂ, ਬੂਟਿਆਂ, ਵੇਲਾਂ, ਫੁੱਲਾਂ, ਪਸ਼ੂ ਪੰਛੀਆਂ ਜਾਂ ਹਵਾ ਆਦਿ ਨੂੰ ਮਨੁੱਖਾਂ ਵਾਂਗ ਗੱਲ ਕਰਦਿਆਂ ਦਰਸਾ ਕੇ ਤੇ ਉਹਨਾਂ ਨਾਲ ਸੰਵਾਦ ਰਚਾ ਕੇ ਪ੍ਰਗੀਤ ਨੂੰ ਅਤਿਅੰਤ ਸੁਆਦਲਾ ਤੇ ਰਸਮਈ ਬਣਾ ਦਿੰਦਾ ਹੈ। ਹੁਣ ਅੱਗੇ ਕਰਦੇ ਹਾਂ ਚਿੰਨ੍ਹ ਤੇ ਸੁਝਾਅ ਪ੍ਰਤੀਕ। ਚਿੰਨ੍ਹ ਤੇ ਪ੍ਰਤੀਕ ਪ੍ਰਗੀਤ ਦਾ ਮਹੱਤਵਪੂਰਨ ਤੱਤ ਹੈ। ਇਹ ਇੱਕ ਅਜਿਹੀ ਵਸਤੂ ਜਾਂ ਕਿਰਿਆ ਹੈ ਜੋ ਕਿ ਸ਼ਾਬਦਿਕ ਅਰਥਾਂ ਤੇ ਵੱਖਰੇ ਅਰਥਾਂ ਦਾ ਸੁਝਾਅ ਦਿੰਦਾ ਹੈ। ਚਿੰਨ੍ਹ ਤੇ ਪ੍ਰਤੀਕ ਪ੍ਰਗੀਤ ਦੇ ਅਰਥਾਂ ਵਿੱਚ ਇੱਕ ਨਵੀਂ ਪਰਤ ਸ਼ਾਮਿਲ ਕਰ ਦਿੰਦੇ ਹਨ ਤੇ ਉਸ ਨੂੰ ਵਧੇਰੇ ਸ਼ਕਤੀਸ਼ਾਲੀ ਤੇ ਭਾਵਨਾਤਮਕ ਬਣਾ ਦਿੰਦੇ ਹਨ। ਚਿੰਨ੍ਹ ਤੇ ਪ੍ਰਤੀਕ ਉਹਨਾਂ ਸੂਖਮ ਭਾਵਨਾਵਾਂ ਤੇ ਵਿਚਾਰਾਂ ਦਾ ਸੰਚਾਰ ਕਰ ਸਕਦੇ ਹਨ ਜੋ ਇਕੱਲੇ ਸ਼ਬਦ ਨਹੀਂ ਕਰ ਸਕਦੇ। ਇਸ ਨਾਲ ਪ੍ਰਗੀਤ ਦੇ ਬੋਲ ਹੋਰ ਯਾਦਗਾਰ ਬਣ ਜਾਂਦੇ ਹਨ। ਇਸ ਤਰ੍ਹਾਂ ਕਈ ਵਾਰੀ ਕਵੀ ਸੁਝਾਅ ਦੀ ਵਿਧੀ ਦੀ ਵਰਤੋਂ ਕਰਦਿਆਂ ਰਮਜ਼ ਨਾਲ ਗੱਲ ਕਰਦਾ ਹੋਇਆ ਪ੍ਰਗੀਤ ਦੇ ਅਰਥਾਂ ਵਿੱਚ ਡੂੰਘਾਈ ਪੈਦਾ ਕਰਦਾ ਹੈ। ਚਿੰਨ੍ਹ, ਪ੍ਰਤੀਕ ਤੇ ਸੁਝਾਅ ਆਮ ਕਰਕੇ ਸ਼ਬਦਾਂ ਦੇ ਸਧਾਰਨ ਅਰਥਾਂ ਤੋਂ ਪਰਾਂ ਦੇ ਅਰਥਾਂ ਵੱਲ ਇਸ਼ਾਰਾ ਕਰਕੇ ਪ੍ਰਗੀਤ ਦੇ ਬੋਲਾਂ ਦੇ ਅਰਥਾਂ ਵਿੱਚ ਅਨੇਕ ਸੰਭਾਵਨਾਵਾਂ ਤੇ ਰਮਜ਼ਾਂ ਪੈਦਾ ਕਰ ਦਿੰਦੇ ਹਨ। ਹੁਣ ਬਣਤਰ। ਪ੍ਰਗੀਤ ਦੀ ਰਚਨਾ ਕਾਵਿ ਛੰਦਾਂ ਵਿੱਚ ਕੀਤੀ ਜਾਂਦੀ ਹੈ। ਆਰੰਭ ਵਿੱਚ ਇਸ ਦਾ ਮੁਖੜਾ ਹੁੰਦਾ ਹੈ। ਮੁਖੜਾ ਜੋ ਇੱਕ ਤਰ੍ਹਾਂ ਗੀਤ ਦੇ ਭਾਵ ਨਾਲ ਜਾਣ ਪਹਿਚਾਣ ਕਰਾਉਂਦਾ ਹੈ ਤੇ ਨਾਲ ਹੀ ਗੀਤ ਨੂੰ ਸੰਗੀਤਕ ਤੇ ਇਸ ਦੇ ਭਾਵਾਂ ਨੂੰ ਖਿੱਚ ਭਰੇ ਬਣਾਉਣ ਵਿੱਚ ਸਹਾਈ ਹੁੰਦਾ ਹੈ। ਠੀਕ ਹੈ। ਗੀਤ ਦੇ ਅੰਦਰਲੇ ਭਾਗ ਨੂੰ ਅੰਤਰਾ ਕਿਹਾ ਜਾਂਦਾ ਹੈ। ਗੀਤ ਦੇ ਅੰਦਰਲੇ ਭਾਗ ਨੂੰ ਕੀ ਕਿਹਾ ਜਾਂਦਾ ਹੈ? ਅੰਤਰਾ। ਤੇ ਮੁਖੜਾ ਹਰ ਅੰਤਰੇ ਤੋਂ ਮਗਰੋਂ ਗਾਇਆ ਜਾਂਦਾ ਹੈ। ਅੰਗਰੇਜ਼ੀ ਵਿੱਚ ਪ੍ਰਗੀਤ ਦੀਆਂ ਬਹੁਤ ਸਾਰੀਆਂ ਕਿਸਮਾਂ ਮੰਨੀਆਂ ਗਈਆਂ ਹਨ, ਜਿਵੇਂ ਐਲਬੀਜ਼ਨਮ ਪ੍ਰਗੀਤ, ਅਧਿਆਤਮਿਕ ਪ੍ਰਗੀਤ, ਧਾਰਮਿਕ ਪ੍ਰਗੀਤ, ਕੈਵਲੇਰੀਅਰ ਪ੍ਰਗੀਤ, ਰੋਮਾਂਚਿਕ ਪ੍ਰਗੀਤ, ਵਿਕਟੋਰੀਅਨ ਪ੍ਰਗੀਤ ਅਤੇ ਆਧੁਨਿਕ ਪ੍ਰਗੀਤ। ਪੰਜਾਬੀ ਵਿੱਚ ਅਧਿਆਤਮਿਕ, ਧਾਰਮਿਕ, ਰੋਮਾਂਟਿਕ ਅਤੇ ਆਧੁਨਿਕ ਪ੍ਰਗੀਤ ਹੀ ਮਿਲਦੇ ਹਨ। ਇਸ ਦੇ ਨਾਲ ਹੀ ਸਾਡਾ ਅੱਜ ਦਾ ਚੈਪਟਰ ਸਮਾਪਤ ਹੁੰਦਾ ਹੈ। ਮਿਲਦੇ ਹਾਂ ਅਗਲੇ ਚੈਪਟਰ ਵਿੱਚ। ਅਗਲੇ ਚੈਪਟਰ ਵਿੱਚ ਅਸੀਂ ਕਵਿਤਾਵਾਂ ਕਰਾਂਗੇ, ਠੀਕ ਹੈ। ਇੱਥੋਂ ਤੱਕ ਵੀਡੀਓ ਸਮਝ ਆ ਗਈ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।